ਹਾਂਜੀ, ਅਸੀਂ ਆਏ ਹਾਂ ਨਾਭੇ ਦੇ ਕਿਲੇ 'ਚ। ਛੋਟਾ ਜਿਹਾ ਬਲੌਗ ਹੈ, ਸਟਾਰਟਿੰਗ ਸਿੱਧੀ ਉਰੇ ਹੀ ਕਰਦੇ ਹਾਂ। ਪੁਰਾਣੇ ਟਾਈਮ ਦੀਆਂ ਉਰੇ ਰਾਜਾ ਹੀਰਾ ਸਿੰਘ ਦਾ ਹੈ। ਹੀਰਾ ਸਿੰਘ ਦਾ ਹੈ?
ਹੂੰ ਹੂੰ ਉਹੀ ਉਹੀ।
ਉਹੀ ਹੈ। ਇਸ ਟਾਈਮ ਫਿਰ ਉਰੇ ਗੰਦ ਗੁੰਦ ਪੂਰਾ ਪਾ ਰੱਖਿਆ ਇਹਨਾਂ ਨੇ, ਸਾਰਾ ਕੂੜਾ ਕਰਕਟ।
ਉਹ ਕਿਤੇ ਨਹੀਂ ਜਾਂਦਾ ਮੈਂ ਉਹਦੀ ਹੁੰਦੀ
ਪਰ ਇਹਨਾਂ ਨੂੰ ਆਹ ਚੀਜ਼ ਸਾਫ਼
ਉੱਥੇ
ਫੁੱਲ ਕੂੜਾ ਕੂੜਾ ਕਰਕਟ।
ਰੱਖਣੀ ਚਾਹੀਦੀ ਹੈ। ਆਈ ਲਵ
ਕੋਟ ਵੀ ਹੈ ਉਹਦੇ ਕਮਰੇ
ਫੁੱਲ ਕੂੜਾ ਕਰਕਟ।
ਹੈ।
ਕੋਟ ਰਹਿ
ਕਹਿੰਦੀ ਫੁੱਲ ਕੂੜਾ ਕਰਕਟ ਹੈ।
ਆਹ ਦੇਖੋ ਜਿਵੇਂ ਪੁਰਾਣੀਆਂ ਚੀਜ਼ਾਂ, ਪੂਰੀ ਘੈਂਟ ਚੀਜ਼ ਆ ਯਾਰ ਜਮਾ।
ਆ ਦੇਖੋ ਨੰਨੂ ਜੀ, ਨੰਨੂ ਜੀ ਇੱਧਰ ਆਓ।
ਥੋੜੀ ਥੋੜੀ
ਨੰਨੂ ਮੈਨੂੰ ਬਚਾ ਲਾ।
ਹਾਂ,
ਆ ਦੇਖ, ਮੈਨੂੰ ਵੀ ਅੰਦਰ ਲੈ ਕੇ ਅੰਦਰ ਹੋਈ ਯਾਰ।
ਆਹ ਦੇਖੋ ਤੁਸੀਂ।
ਨਾ ਕੋਈ ਕੋਈ ਗੱਲ ਕਰ।
ਕੁਛ ਨਹੀਂ ਹੁੰਦਾ, ਨਾ ਨਾ।
ਬਸ ਇਹ ਤਾਂ ਕਮਰਾ ਜੀ ਹੈ।
ਇਹ ਤਾਂ ਕਮਰਾ ਹੀ ਹੈ।
ਇਹ ਮੈਨੂੰ ਤਾਂ ਅੰਦਰ ਵੜਨ ਦੇ ਯਾਰ, ਮੈਨੂੰ ਬੜਾ ਸ਼ੌਂਕ
ਗਾਰਡ ਗੂੜ ਵਾਲਾ ਕਮਰਾ।
ਨਹੀਂ ਨਹੀਂ
ਹੈ।
ਜਾਣ
ਨਹੀਂ ਨਹੀਂ
ਤੇਰਾ ਸ਼ੌਕ
ਦੇ, ਜਾਣ ਦੇ।
ਨਹੀਂ ਨਹੀਂ, ਆ
ਕੁਛ ਨਿਆਣਾ ਚੱਕਿਆ ਸ਼ੌਕ ਆ
ਖੜੀ ਖੜੀ,
ਏ ਫੜ।
ਜਵਾਕਾਂ ਦੇ। ਆ ਚੱਕ ਲੂੰਗਾ
ਮੈਨੂੰ ਤਾਂ ਦੇਖ ਲੈਂਦੇ ਯਾਰ, ਮੇਰੇ ਤਾਂ ਨਾ ਮਾਰੋ ਰੀਝਾਂ।
ਤੂੰ ਦੇਖ ਭਾਈ,
ਬਸ।
ਤੂੰ ਦੇਖ ਭਰਿੰਡਾ ਨੇ ਤਾਂ ਕਿ ਤੂੰ
ਅੰਦਰ ਫੜ ਵੀ ਲੈਂਦੀ ਹੈ ਕੋਈ ਚੀਜ਼। ਚੱਲ ਲੜਨ ਦੇ ਦੋ ਚਾਰ ਗਿਣਤੀ ਦੇ ਮੋਟੀ ਹੋ ਗਈ ਮਾੜੀ ਜਿਹੀ।
ਕਈ ਵਾਰ ਲੜ ਪਾਏ ਹੋਏ ਨੇ ਮੇਰੇ ਤਾਂ ਤਿੰਨ ਧਾਗੇ।
ਕਹਿੰਦਾ ਮੋਟੀ ਹੋ ਜਾ ਮਾੜੀ ਜੀ।
ਬਸ ਆ ਜਾ।
Wow, so beautiful. ਆ ਗਈ ਮੈਂ, ਇੱਧਰ ਦੀ ਆ ਗਈ, ਤੁਸੀਂ ਉੱਧਰ ਦੀ ਆ ਗਏ।
ਅੱਛਾ, ਆਹ ਦੇਖੋ ਤੁਸੀਂ ਚੀਜ਼ਾਂ ਦੇਖੋ।
ਓ
ਇਹ ਵੈਸੇ ਕਈ ਤਾਂ ਊਂ ਤਾਂ ਢਹਿ ਗਿਆ ਅੱਧਾ ਤਾਂ ਇਹ।
ਟਹਿ ਗਿਆ ਯਾਰ ਹਨਾ, ਪਰ ਹੈਗੀ ਬਹੁਤ ਘੈਂਟ ਚੀਜ਼ ਬਣੀ ਹੋਈ ਸੀਗੀ।
ਹੋਰ ਚੀਜ਼ਾਂ ਦਿਖਾਉਂਦੇ ਹਾਂ ਤੁਹਾਨੂੰ ਹੋਰ ਪਾਸੇ ਜਾ ਕੇ।
ਹੁਣ ਤਾਂ ਜ਼ਿੰਦਗੀ ਓ ਜੰਗ ਹੈ।
ਦੇਖੋ
ਜੰਗ ਨਹੀਂ ਜੰਡ।
ਕਹਿ ਉਹ ਉੱਪਰ ਜਾ ਸਕਦੇ ਆ?
ਜਾ ਤਾਂ ਸਕਦੇ ਹੋ, ਪਰ ਹੁਣ ਰਸਤਾ ਨਹੀਂ ਲੱਭਣਾ ਇਹਦਾ।
ਹਾਂ,
ਸਾਨੂੰ ਅੱਧੇ ਘੰਟੇ ਚ ਪੌੜੀਆਂ ਲੱਭੀਆਂ ਸੀ।
ਤੇਜ਼ ਤੇਜ਼। ਹੁਣ ਆਪਾਂ ਨੇ ਪੌੜੀਆਂ ਲੱਭਣੀਆਂ ਨੇ, ਆ ਜਾਓ ਅੱਗੇ ਲੱਗੋ ਬਾਈ।
ਮੈਨੂੰ ਐ ਲੱਗਦਾ ਵੀ ਇੱਧਰ ਵੀ ਪੌੜੀਆਂ ਨੇ ਯਾਰ।
ਨਹੀਂ ਨਹੀਂ,
ਇਹ ਤੂੰ ਹੋਰ ਹੀ ਨਾ ਖੱਲ ਖੁੰਝ ਚ ਵੜ ਜੀ।
ਮੈਂ ਓਏ ਨੰਨੂ, ਮੈਂ ਆਏ ਸੋਚ ਰਹੀ ਹਾਂ।
ਕਿਹਦੇ ਭੂਤ ਵੜ ਗਏ?
ਤੇਰੀ ਓਏ, ਇੱਥੇ ਤਾਂ ਨੰਨੂ ਐਂ ਜਿਹਾ ਲੱਗਦਾ ਜਿਵੇਂ ਹੌਰਰ ਸੀਨ ਹੈ। ਪੌੜੀਆਂ ਕਿੱਥੇ ਨੇ ਯਾਰ? ਮੈਨੂੰ ਲੱਗਦਾ ਲਾਡੀ ਤੈਨੂੰ ਵੀ ਨਹੀਂ ਪਤਾ, ਛੱਤਾਂ ਡਿੱਗੀਆਂ ਪਈਆਂ ਨੇ ਬਾਈ। ਆਹ ਦੇਖੋ, ਸਾਰੀਆਂ ਛੱਤਾਂ ਡਿੱਗੀਆਂ ਪਈਆਂ ਨੇ ਉਰੇ। ਵੈਸੇ ਮਨਾ ਕੀਤਾ ਹੋਇਆ ਹੋਣਾ ਵੀ ਉਰੇ ਆਉਣਾ ਨਹੀਂਗਾ ਵੀ।
ਆ ਇਹਨਾਂ ਨੂੰ ਚੱਲੀਏ,
ਮੈਨੂੰ ਪੌੜੀਆਂ ਹੀ ਮਿਲ ਰਹੀਆਂ ਯਾਰ। ਕੀ ਹੋ ਗਿਆ?
ਆ ਇਹਨਾਂ ਨੂੰ ਚੱਲੀਏ ਘਰੇ।
ਪਤਾ ਨਹੀਂ ਭਾਈ ਕਿੱਧਰ ਲਈ ਫਿਰਦੇ ਨੇ। ਉਹ ਤੇਰੀ ਓਏ
ਫੋਨ ਆ ਲਈਏ ਯਾਰ ਆਪਾਂ।
ਕਮਰੇ ਨੇ ਸਾਰੇ ਨੀਚੇ।
ਯਾਰ, ਜਮਾ ਹੌਰਰ ਹੈ ਕੰਮ ਆ ਉਰੇ,
ਆ ਤਾਂ ਲੱਗ ਗਏ।
ਜਿਵੇਂ ਕੋਈ ਉੱਜੜਿਆ ਨਹੀਂ ਹੁੰਦਾ।
ਨਹੀਂ ਵੈਸੇ ਉਹਦਾ ਕੋਈ ਡਰਨ ਵਾਲੀ ਐਡੀ ਵੱਡੀ ਖਾਸ ਗੱਲ ਹੈ ਨੀ ਗੀ ਹਨਾ। ਚਲੋ ਬਈ ਅੱਜ ਪਿੱਛੇ ਮੇਰੇ ਮੇਰੇ
ਤੇਰੇ ਵਰਗੀ ਦੇ ਰਾਤ ਦੇ ਸੁਪਨੇ ਚ ਝਾੜ ਹੀ ਆਉਂਦੇ ਨੇ।
ਆ ਬਨੀਤ ਨਾ ਡਰ ਜੇ ਮੇਰੀ ਰਾਤ ਨੂੰ, ਹੋਰ ਤਾਂ ਖੈਰ ਹੈ।
ਓਏ ਨੰਨੂ, ਉਹ ਪੈਰ ਪੈਰ ਡਿੱਗੇ ਪਏ ਕਿਸੇ ਦੇ, ਉਹ ਵੱਢ ਕੇ ਅੱਧਾ ਹਿੱਸਾ।
ਹੈਂ ਹਾਂ ਮੇਰੀ ਉਹ ਨਾ ਮੂਰਤੀ ਹੈ।
ਅੱਛਾ, ਚੈੱਕ ਕਰੋ ਓਏ, ਬੜਾ ਚੈੱਕ ਕਰੋ ਜਮਾ।